ਕਿਵੇਂ ਹੋ ਸਾਰੇ? ਹੋਰ ਕਿਵੇਂ ਹੋ ਸਾਰੇ? ਵਧੀਆ ਜੀ, ਅਸੀਂ ਵੀ ਵਧੀਆ। ਸੋ ਅੱਜ ਅਸੀਂ ਵਲੌਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਨਵੇਂ। ਹੁਣ ਤੇ ਥੋੜ੍ਹਾ ਮੌਸਮ ਸਹੀ ਹੋ ਗਿਆ ਵਾ ਤੇ ਬਰਸਾਤ ਹੋ ਰਹੀ ਹੈ, ਠੰਡਾ ਠੰਡਾ ਮੌਸਮ ਹੋ ਗਿਆ। ਬਰਸਾਤਾਂ ਵੀ ਸ਼ੁਰੂ ਹੋ ਜਾਣੀਆਂ। ਸੋ ਵਧੀਆ ਮੌਸਮ ਹੋ ਜਾਣਾ ਹੁਣ ਠੰਡਾ ਠੰਡਾ। ਤੇ ਹੋਰ ਅਸੀਂ ਫ੍ਰੀ ਹੋ ਗਏ ਹਾਂ ਜੀ ਕੰਮ ਕੁਮ ਕਰਕੇ। ਸੋ ਹੋਰ ਬਾਰਿਸ਼ ਦਾ ਤਾਂ ਫਿਰ ਮਾਹੌਲ ਬਣਿਆ ਹੋਇਆ, ਬਾਰਿਸ਼ ਫੇਰ ਹੋਏਗੀ। ਦੇਖੋ, ਬੱਦਲ ਤੇ ਹੋਇਆ ਕਾਫੀ। ਨਾਲੇ ਇੱਕ ਗੱਲ ਕਹਿਣੀ ਆ ਤੁਹਾਨੂੰ ਫਰੈਂਡਸ, ਵੀ ਲੋਕਾਂ ਦੇ ਮਤਲਬ ਇੰਨੇ ਇੰਨੇ, ਮਤਲਬ ਲੋਕਾਂ ਦੀ ਵੀਡੀਓ ਕੁਛ ਵੀ ਨਹੀਂ ਹੁੰਦੀ ਤੇ ਲੋਕਾਂ ਨੂੰ ਇੰਨੇ ਇੰਨੇ ਵਿਊ ਮਿਲਦੇ ਆ ਜਾਂ ਕਿੱਦਾਂ ਵਾ, ਤੇ ਜਿਹੜੇ ਵਧੀਆ ਮਤਲਬ ਫੈਮਿਲੀ ਵਲੋਗ ਬਣਾਉਂਦੇ ਆ, ਕਿੱਦਾਂ ਵਾ, ਜਿਹਨੇ ਇੱਦਾਂ ਹੀ ਬਣਾਉਣੀ ਹੁੰਦੀ ਮਾੜੀ ਮੋਟੀ, ਚਲੋ ਵੀ ਉਹਨਾਂ ਦੇ ਕਿੰਨੇ ਕਿੰਨੇ ਵਿਊ ਆਉਂਦੇ ਆ, ਉਹਨਾਂ ਨੂੰ ਕਿੰਨਾ ਲੋਕੀ ਹੈ ਨਾ ਮਤਲਬ ਸਪੋਰਟ ਕਰਦੇ ਆ। ਤੇ ਜਿਹਨਾਂ ਨੇ ਮਤਲਬ ਇੰਨੀ ਮਿਹਨਤ ਕਰਨੀ ਹੁੰਦੀ ਹੈ, ਚਲੋ ਮਿਹਨਤ ਤਾਂ ਸਾਰੇ ਹੀ ਕਰਦੇ ਆ, ਅਸੀਂ ਵੀ ਕਿਹੜਾ ਮਿਹਨਤ ਨਹੀਂ ਕਰਦੇ ਹੈਗੇ, ਅਸੀਂ ਵੀ ਕਰਦੇ ਆ, ਠੀਕ ਹੈ ਨਾ। ਟਾਈਮ ਕੱਢ ਕੇ ਵਲੋਗ ਬਣਾਉਣਾ ਜਾਂ ਕਿੱਦਾਂ ਨਾ, ਤੇ ਕੰਮ ਕਾਜ ਵੀ ਕਰਨਾ ਸਾਰੇ ਜਾਂ ਕਿੱਦਾਂ, ਤੇ ਟਾਈਮ ਨਾਲ ਵਲੋਗ ਵੀ ਬਣਾਉਣਾ ਜਾਂ ਕਿੱਦਾਂ। ਤੇ ਜਿਨ੍ਹਾਂ ਨੇ ਮਤਲਬ ਮੈਂ ਵੀ ਥੋੜ੍ਹੀ ਬਹੁਤੀ ਬਣਾਈ ਹੁੰਦੀ ਹੈ ਵੀਡੀਓ ਜਾਂ ਕਿੱਦਾਂ, ਉਹਨਾਂ ਨੂੰ ਤੁਸੀਂ ਮਤਲਬ ਜੀ ਸਪੋਰਟ ਕਰਦੇ ਹੋ ਵੱਧ ਤੋਂ ਵੱਧ ਜਾਂ ਕਿੱਦਾਂ, ਤੇ ਸਾਡੇ ਵਰਗਿਆਂ ਨੂੰ ਤੁਸੀਂ ਮਤਲਬ ਇੱਦਾਂ ਹੀ ਬਸ ਠੀਕ ਆ, ਕਰਤਾ ਤੇ ਕਰਤਾ, ਨਹੀਂ ਕਰਤਾ ਤੇ ਜੈ ਸ਼੍ਰੀ ਰਾਮ। ਤੇ ਤੁਹਾਨੂੰ ਮੈਂ ਅੱਗੇ ਵੀ ਕਿਹਾ ਸੀਗਾ ਵੀ ਮਤਲਬ ਇੱਕ ਬੰਦੇ ਨੂੰ ਹੈ ਨਾ, ਤੁਸੀਂ ਅਗਲੇ ਨੂੰ ਸਪੋਰਟ ਕਰੋਗੇ ਤੇ ਅਗਲੇ ਦਾ ਵੀ ਫਿਰ ਮਨ ਹੁੰਦਾ ਵੀ ਨਹੀਂ ਯਾਰ, ਸਾਨੂੰ ਹੈ ਨਾ ਸਪੋਰਟ ਕਰਨ ਡੇ ਫਰੈਂਡਸ ਸਾਰੇ ਹੈ ਨਾ, ਤੇ ਮਤਲਬ ਯੂਟਿਊਬ ਦੇ ਫਰੈਂਡਸ ਵੀ ਸਾਰੇ ਮਤਲਬ ਕਰਨ ਡੇ ਸਪੋਰਟ, ਤੇ ਅਸੀਂ ਵੀ ਹੈ ਨਾ ਵਲੋਗ ਪਾਈਏ। ਫਿਰ ਬੰਦੇ ਨੂੰ ਮਤਲਬ ਹੁੰਦਾ ਕਿ ਨਹੀਂ ਯਾਰ, ਟਾਈਮ ਟੂ ਟਾਈਮ ਵਲੋਗ ਪਾਈਏ। ਤੇ ਤੁਸੀਂ ਸਾਨੂੰ ਮਤਲਬ ਸਪੋਰਟ ਮਤਲਬ ਓਨਾ ਕੁ ਕਰਨ ਡੇ ਹੋ, ਤੇ ਫਿਰ ਮਨ ਜਿਹਾ ਨਹੀਂ ਬੰਦੇ ਦਾ ਕਰਦਾ ਨਾ, ਹੈ ਨਾ। ਤੇ ਸੋ ਫਰੈਂਡਸ, ਮਤਲਬ ਤੁਸੀਂ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਅਸੀਂ ਫਿਰ ਵਲੋਗ ਫਿਰ ਸਾਡੇ ਕੰਟੀਨਿਊ ਆਉਣਗੇ। ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਅਸੀਂ ਵੀ ਫਿਰ ਵਲੋਗ ਬਣਾਵਾਂਗੇ ਵਧੀਆ ਵਧੀਆ। ਚਲੋ ਹੁਣ ਵੀ ਬਣਦੇ ਜਿੰਨੇ ਕੁ ਹੈ ਨਾ ਬੰਦਾ ਬਣਾਉਣ ਜੋਗਾ ਹੁੰਦਾ, ਅਸੀਂ ਹੁਣ ਵੀ ਬਣਾਉਂਦੇ ਹਾਂ। ਸੋ ਵਧੀਆ ਵਧੀਆ ਫਿਰ ਵਲੋਗ ਆਉਣ ਕਰਨਗੇ ਹੈ ਨਾ, ਤੇ ਸਪੋਰਟ ਕਰਿਆ ਕਰੋ ਮੇਰੇ ਫਰੈਂਡਸ ਸਾਰੇ ਦੋਸਤੋ, ਯੂਟਿਊਬ ਦੋਸਤੋ, ਫੈਮਿਲੀ ਜੋ ਵੀ ਸਾਰੇ। ਤੇ ਇਸ ਕਰਕੇ ਫਿਰ ਬੰਦੇ ਦਾ ਮਨ ਜਿਹਾ ਨਾ ਥੋੜ੍ਹਾ ਹੋ ਜਾਂਦਾ, ਜਦੋਂ ਬੰਦੇ ਨੂੰ ਹੁੰਦਾ ਕਿ ਅਸੀਂ ਇੰਨੀ ਮਿਹਨਤ ਕਰਨੇ ਆ ਤੇ ਸਾਨੂੰ ਹੈ ਨਾ ਕੋਈ ਸਪੋਰਟ ਵੀ ਨਹੀਂ ਕਰਨ ਡੇ ਜਾਂ ਕਿੱਦਾਂ, ਤੇ ਫਿਰ ਬੰਦੇ ਦਾ ਮਨ ਜਿਹਾ ਨਹੀਂ ਕਰਦਾ ਹੈਗਾ ਬਣਾਉਣ ਨੂੰ। ਤੇ ਕਈਆਂ ਦੇ ਮੈਂ ਦੇਖਦੀ ਆ ਵੀ ਮਤਲਬ ਕੋਈ ਮਤਲਬ ਐਵੇਂ ਮਾੜੀ ਮੋਟੀ ਵੀਡੀਓ ਪਾਈ ਹੁੰਦੀ ਉਹਨਾਂ ਨੇ, ਤੇ ਉਹਨਾਂ ਨੂੰ ਇੰਨੇ ਇੰਨੇ ਲੋਕਾਂ ਨੇ ਮਤਲਬ ਐਵੇਂ ਮਾੜੀ ਮੋਟੀ ਕੀਤੀ ਹੁੰਦੀ ਉਹਨਾਂ ਨੇ, ਹੈਂ। ਤੇ ਜਿਹੜੇ ਮਤਲਬ ਵਧੀਆ ਮਤਲਬ ਫੈਮਿਲੀ ਵਲੋਗ ਬਣਾਉਂਦੇ, ਉਹਨਾਂ ਨੂੰ ਕੋਈ ਸਪੋਰਟ ਨਹੀਂ ਕਰਦਾ, ਤੇ ਜਿਨ੍ਹਾਂ ਨੇ ਮਾੜੇ ਮੋਟੇ ਐਵੇਂ ਬਣਾਏ ਹੁੰਦੇ ਤੇ ਉਹਨਾਂ ਨੂੰ ਮਤਲਬ ਲੋਕੀ ਇੰਨਾ ਇੰਨਾ ਸਪੋਰਟ ਕਰਦੇ ਆ। ਚਲੋ ਕੋਈ ਨਹੀਂ, ਠੀਕ ਹੈ ਨਾ। ਤੇ ਅਸੀਂ ਵੀ ਤੁਹਾਨੂੰ ਹੀ ਕਹਿਣਾ, ਠੀਕ ਹੈ ਨਾ, ਆਪਣੇ ਫਰੈਂਡਸ ਨੂੰ, ਆਪਣੇ ਯੂਟਿਊਬ ਕਹਿਣਾ ਹੁੰਦਾ ਵਾ, ਠੀਕ ਹੈ ਨਾ। ਬਾਕੀ ਕੋਈ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਦਾ, ਠੀਕ ਹੈ ਜੀ। ਕਿ ਹਰ ਕਿਸੇ ਦੀ ਆਪਣੀ ਆਪਣੀ ਹੈ ਨਾ ਸੋਚ ਹੁੰਦੀ ਆ, ਸੋਚ ਨਹੀਂ ਅਸੀਂ ਕਿਸੇ ਦੀ ਬਦਲ ਸਕਦੇ ਹੈਗੇ। ਸੋ ਮੌਸਮ ਹੁਣ ਹੋ ਗਿਆ ਦਾ ਵਧੀਆ, ਤੇ ਦੱਸਿਓ ਕਿੱਥੇ ਕਿਤੇ ਬਾਰਿਸ਼ ਹੋ ਰਹੀ ਹੈ ਜਾਂ ਕਿੱਦਾਂ ਵਾ। ਇੱਧਰ ਦਿੱਲੀ ਵਾਲੀ ਸਾਈਡ ਤਾਂ ਬਹੁਤ ਬਾਰਿਸ਼ ਹੋ ਰਹੀ ਆ, ਤੇ ਇੱਧਰ ਤੇ ਕੱਲ੍ਹ ਪਰਸੋਂ ਦੀ ਹੋਣ ਡਈ ਆ, ਮਤਲਬ ਹਵਾ ਚੱਲਦੀ ਹੈ ਰੋਜ਼, ਪਰ ਕੱਲ੍ਹ ਪਰਸੋਂ ਦੀ ਬਾਰਿਸ਼ ਹੋ ਰਹੀ ਆ। ਬਾਕੀ ਤੇ ਹਿਮਾਚਲ ਵਾਲੀ ਸਾਈਡ ਤੇ ਦਿੱਲੀ ਵਾਲੀ ਸਾਈਡ ਤੇ ਬਾਕੀ ਸਾਰੇ ਬਾਰਿਸ਼ ਹੋ ਰਹੀ ਆ। ਸੋ ਥੋੜ੍ਹਾ ਮਤਲਬ ਬੰਦੇ ਨੂੰ ਕੇਅਰ ਵੀ ਕਰਨੀ ਚਾਹੀਦੀ ਹੈ, ਬਾਹਰ ਘੁੰਮਣ ਫਿਰਨ ਨਾ ਜਾਓ, ਕਿਉਂਕਿ ਬਾਹਰ ਤੁਹਾਨੂੰ ਪਤਾ ਕਿੰਨੇ ਕਿੰਨੇ ਹਾਦਸੇ ਹੋ ਰਹੇ ਆ ਜਾਂ ਕਿੱਦਾਂ ਵਾ। ਕੋਈ ਮਤਲਬ ਉਹੋ ਜਿਹੀ ਜਗ੍ਹਾ 'ਤੇ ਘੁੰਮਣ ਫਿਰਨ ਨਾ ਜਾਓ ਬਰਸਾਤਾਂ ਵਿੱਚ। ਸੋ ਆਪਣੇ ਆਪ ਨੂੰ ਸੇਫ ਰੱਖੋ, ਠੀਕ ਹੈ ਜੀ। ਬਾਕੀ ਵਲੋਗ ਨਾਲ ਕੰਟੀਨਿਊ ਬਣੇ ਰਹੋ। ਸਾਡੇ ਰਾਤ ਦੇ ਖਾਣੇ ਦੀ ਹੋਣ ਲੱਗੀ ਹੈ ਜੀ ਤਿਆਰੀ। ਸੋ ਅਸੀਂ ਸਬਜ਼ੀ ਸੁਬਜ਼ੀ ਕੱਟ ਲਈ ਆ ਤੇ ਤੜਕਾ ਲਾਵਾਂਗੇ ਹੁਣ ਜੀ। ਬਾਹਰ ਦਾ ਮੌਸਮ ਵੀ ਅੱਜ ਠੰਡਾ ਠੰਡਾ ਹੋਇਆ ਦਾ, ਬਾਰਿਸ਼ ਪੈਣ ਨਾਲ ਥੋੜ੍ਹਾ ਮੌਸਮ ਚੇਂਜ ਹੋ ਗਿਆ। ਸੋ ਹੁਣ ਅਸੀਂ ਬਣਾਵਾਂਗੇ ਸਬਜ਼ੀ, ਸਬਜ਼ੀ ਨੂੰ ਲਾਵਾਂਗੇ ਤੜਕਾ। ਲਓ ਜੀ, ਸਬਜ਼ੀ ਨੂੰ ਲੱਗਾ ਸਾਡੇ ਤੜਕਾ। ਹੁਣ ਜਾਵਾਂਗੇ ਅਸੀਂ ਕੋਠੇ ਦੇ ਬੂਟਿਆਂ ਨੂੰ ਪਾਣੀ ਪਾਉਣ। ਆਈ ਤੇ ਮੈਂ ਸੀਗੀ ਬੂਟਿਆਂ ਨੂੰ ਪਾਣੀ ਦੇਣ ਵਾਸਤੇ, ਪਰ ਬੂਟਿਆਂ ਨੂੰ ਜ਼ਰੂਰਤ ਨਹੀਂ, ਕਿਉਂਕਿ ਪਾਣੀ ਕਾਫੀ ਹੈ, ਬਾਰਿਸ਼ ਦਾ ਪਿਆ ਹੋਇਆ, ਇਸ ਕਰਕੇ ਫਿਰ ਮੈਂ ਪਾਣੀ ਨਹੀਂ ਦਵਾਂਗੀ। ਮੌਸਮ ਵੀ ਵੇਖੋ ਕਿੰਨਾ ਵਧੀਆ ਹੈ, ਠੰਡਾ ਠੰਡਾ ਮਿੱਠਾ। ਵੇਖੋ ਜੀ, ਸੂਰਜ ਦੇਵ ਦੇ ਦਰਸ਼ਨ ਕਰ ਲਓ। ਸੋ ਵਧੀਆ ਮੌਸਮ ਹੋ ਚੁੱਕਾ, ਬਾਰਿਸ਼ ਪੈਣ ਨਾਲ ਹਰਿਆਲੀ ਹਰਿਆਲੀ।
ਥੋੜ੍ਹਾ ਬਹੁਤਾ ਦੇਵਾਂਗੀ ਪਾਣੀ ਮਾੜਾ ਮਾੜਾ, ਜ਼ਿਆਦਾ ਨਹੀਂ ਦੇਵਾਂਗੀ। ਲੋ ਜੀ, ਕੰਮ ਕੁਮ ਕਰਕੇ ਤੇ ਫ੍ਰੀ ਹੋ ਕੇ ਬਹਿ ਗਏ ਆ। ਉੱਪਰ ਮੌਸਮ ਵੀ ਵਧੀਆ ਹੈ, ਠੰਡਾ ਠੰਡਾ ਹੋਇਆ ਦਾ ਵਾ। ਗਰਮੀ ਦਾ ਥੋੜ੍ਹਾ ਫਰਕ ਪੈ ਚੁੱਕਾ ਵਾ। ਉਹ ਬਹਿ ਗਏ ਆ ਕੇ ਕੋਠੇ ਤੇ। ਸੋ ਅੱਜ ਦਾ ਵਲੋਗ ਜੇ ਵਧੀਆ ਲੱਗਾ, like, share, comment and subscribe ਜ਼ਰੂਰ ਕਰਿਆ ਕਰੋ, ਤਾਂ ਜੋ ਸਾਡੇ ਨਿਊ ਨਿਊ ਵਲੋਗ ਆਉਂਦੇ ਰਹਿਣ। Thank you.